ਲੁਧਿਆਣਾ ਐਸਟੀਐਫ ਰੇਂਜ ਨੇ 66 ਕਿਲੋ ਹਫੀਮ ਇੱਕ ਸਕੋਰਪੀਆ ਗੱਡੀ ਸਣੇ ਦੋ ਆਰੋਪੀਆਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਆ ਏਆਈਜੀ ਸਨੇਦੀਪ ਸ਼ਰਮਾ ਨੇ ਇਹ ਜਾਣਕਾਰੀ ਸਾਂਝੀ ਕੀਤੀ ਆ ਕਿ ਸਾਨੇਵਾਲ ਦਰਾਹਾ ਮੇਨ ਹਾਈਵੇ ਤੇ ਨਾਕਾਬੰਦੀ ਦੇ ਦੌਰਾਨ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਗੱਡੀ ਨੂੰ ਰੋਕਿਆ ਗਿਆ ਜਦੋਂ ਤਲਾਸ਼ੀ ਲਈਤੀ ਗਈ ਤਾਂ 66 ਕਿਲੋ ਹਫੀਮ ਜਿਹੜੀ ਕਿ ਇਹਨਾਂ ਕੋਲ ਬਰਾਮਦ ਕੀਤੀ ਗਈ ਐ ਇਹ ਆਰੋਪੀ ਜਿਹੜੇ ਦੋ ਆਰੋਪੀ ਚਾਰਖੰਡ ਤੋਂ ਉਫੀਮ ਲਿਆ ਕੇ ਲੁਧਿਆਣਾ ਵੱਡੀ ਮਾਤਰਾ ਵਿੱਚ ਜਿਹੜੀ ਕਿ ਵੇਚਣ ਜਾ ਰਹੇ ਸੀਗੇ ਹੁਣ ਪੁਲਿਸ ਨੇ ਇਹਨਾਂ ਤੇ मामला दर्ज करके अगली कार्रवाई शुरू कर देती है आज एसटीएफ लुधियाना रेंज ने एक ऑपरेशन ਦੇ ਦੌਰਾਨ ਜਿੱਤੇ ਇੱਕ YZ ਹੈ ਇੰਸਪੈਕਟਰ ਹਰਵਨ ਸਿੰਘ ਕਰ ਰਹੇ ਸੀਗੇ ਔਰ ਡੀਐਸਪੀ ਬੁਰਖ ਸਾਹਿਬ ਜਿਹੜੇ ਸੀਗੇ ਇਹਨਾਂ ਦੇ ਨਾਲ ਸੁਪਰਵਾਈਜ਼ਨ ਦੇ ਵਿੱਚ ਸੀਗੇ ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆਂ ਹੋਇਆਂ 28 ਨੰਬਰ ਐਫਆਈਆਰ ਦਰਜ ਕੀਤੀ ਦੋ ਵਿਅਕਤੀਆਂ ਚ ਗ੍ਰਿਫਤਾਰ ਕੀਤੇ ਗੁਰਦੇਵ ਸਿੰਘ ਐਂਡ ਧਜਿੰਦਰ ਸਿੰਘ ਔਰ ਇਹਨਾਂ ਦੇ ਕੋਲੋਂ 66 ਕਿਜੀ 66 ਕਿਜੀ اوਪੀਐਮ ਜਿਹੜੀ ਹੈ ਬਰਾਮਦ ਕੀਤੀ ਹੈ। ਹਾਂਜੀ ਸਰ ਇਹ ਇਹਨੀਆਂ ਪਾਰੀ ਮਾਤਰਾ ਚ ਕਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਇਹਨਾਂ ਦੀ ਸਪਲਾਈ ਹੋਣੀ ਸੀਗੀ? ਇਹ ਝਾਰਖੰਡ ਏਰੀਆ ਚੋਂ ਲੈ ਕੇ ਆਏ ਨੇ। ਔਰ ਉੱਥੋਂ ਬਾਈ ਰੋਡ ਹੀ ਸਕੋਰਪਿਓ ਗੱਡੀ ਦੇ ਵਿੱਚ ਲੈ ਕੇ ਆਏ ਨੇ। ਔਰ ਸਕੋਰਪਿਓ ਵੀ ਸੀ ਬਰਾਮਦ ਕਰ ਲਈਏ ਔਰ ਉਹਦੇ ਵਿੱਚੋਂ ਅਸੀਂ 66 ਕਿਲੋ ਦੀ ਰਿਕਵਰੀ ਕੀਤੀ ਹੈ। ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਇਹ ਇਹਨਾਂ ਦੇ ਜਿਹੜਾ ਆ ਏ ਆਪਣਾ ਗੁਰਦੇਵ ਸਿੰਘ ਵੈਰਾ ਜਿਹੜਾ ਇਹਨਾਂ ਦੇ ਕੋਲੇ ਤਾਂ ਕੁਝ ਟਰੱਕ ਨੇ ਜਿਹੜੇ ਉੱਤੇ ਝਾਰਖੰਡ ਮਾਈਨਸ ਦੇ ਵਿੱਚ ਚੱਲਦੇ ਆ ਔਰ ਉਹਦੇ ਨਾਲ-ਨਾਲ ਇਹ ਇਹ ਕੰਮ ਵੀ ਕਰਦਾ ਔਰ ਅਫੀਮ 4-5 ਸਾਲ ਤੋਂ ਪਿਛਲੇ ਤੋਂ ਇਹ ਅਫੀਮ ਦੀ ਸਮਗਲਿੰਗ ਕਰ ਰਿਹਾ ਸਰ ਇਹਨਾਂ ਦੇ ਮਾਮਲੇ ਦਰਜ ਨਹੀਂ ਪੈਣਾ ਵੀ ਆ ਜਿਹੜਾ ਇੱਕ ਵਿਅਕਤੀ ਇਹ ਤਜਿੰਦਰ ਸਿੰਘ ਇਹਦੇ ਤੇ 302 ਦਾ ਪਰਚਾ ਦਰਜ ਹੈ ਦੂਸਰੇ ਦੇ ਉੱਪਰ ਅਜੇ ਰਿਕਾਰਡ ਸਾਹਮਣੇ ਨਹੀਂ ਆਇਆ ਉੜੀਸਾ ਤੋਂ ਸੀ ਰਿਕਾਰਡ ਇਹਨਾਂ ਦਾ ਕਢਾਵਾਂਗੇ ਪਤਾ ਲੱਗ ਜਾਏਗਾ ਸਭ ਕੀ ਮਕਸਦ ਕੀ ਵੇਚਣ ਵਾਸਤੇ ਲੈ ਕੇ ਆਉਂਦੇ ਹੁੰਦੇ ਸੀਗੇ ਜਾਂ ਫਿਰ ਇਹ ਕੁਝ ਆਪੀ ਨਸ਼ੀ ਆਦਿ ਨੇ ਅਜੇ ਤੱਕ ਤਾਂ ਇਹ ਗੱਲ ਆਈ ਹੈ ਵੇਚਣ ਵਾਸਤੇ ਲਿਆਉਂਦੇ ਨੇ ਵੇਚਣ ਵਾਸਤੇ ਲਿਆਉਂਦੇ ਕੋਈ ਗੋਨ ਨੈਟਵਰਕ ਨਹੀਂ ਇਹਨਾਂ ਦਾ ਕੋਈ ਉਹ ਅਸੀਂ ਤਫਤੀਸ਼ ਦੇ ਦੌਰਾਨ ਪਤਾ ਕਰਾਂਗੇ ਕਿ ਭਈ ਇਹਨਾਂ ਦੀ ਫਾਰਵਰਡ ਔਰ ਬੈਕਵਰਡ ਲਿੰਕੇਜਸ ਕਿੰਨੇ ਸੋ ਜਿਸ ਤਰ੍ਹਾਂ ਸ਼ਹਿਰ ਕੀ ਬਦਗੀ ਇੱਕ ਵੱਡੀ ਰਿਕਵਰੀ ਮੰਨੀ ਜਾ ਸਕਦੀ ਹੈ ਕੋਈ ਕੈਸ਼ ਵਗੈਰਾ ਕੋਈ ਉਹ ਇਹਨਾਂ ਤੋਂ ਕੋਈ ਡਰਗ ਨਹੀਂ ਐਦਾਂ ਡਰਗ ਮੰਨੀ ਅਜੇ ਨਹੀਂ ਮਿਲੀ ਲੇਕਿਨ ਅਸੀਂ ਇਹਨਾਂ ਦਾ ਬਾਕੀ ਬੈਂਕ ਅਕਾਊਂਟਸ ਐਂਡ ਅਦਰ ਥਿੰਗਸ ਜਿਹੜੀਆਂ ਦੇਖਾਂਗੇ ਸਾਰੀਆਂ ਜੇਕਰ ਉਹਦੇ ਵਿੱਚ ਪ੍ਰੋਸੀਡਸ ਆਫ ਡਰੱਗਸ ਹੋਣਗੀਆਂ ਤਾਂ ਅਸੀਂ ਉਹਨਾਂ ਤੋਂ ਵੀ ਕਾਰਵਾਈ ਕਰਾਂਗੇ ਸਰ ਦੋਨੋਂ ਦੋਨੇ ਵਿਅਕਤੀ ਜਿਹੜੇ ਨੇ ਜਿੱਤਾਂ ਲਈ ਰੱਖਿਆ ਕਿ ਕਿਸ ਤਰ੍ਹਾਂ ਮੜੇ ਕੋਈ ਇਸ ਬਾਰੇ ਕੋਈ ਖੁਲਾਸਾ ਹੋਇਆ ਜਾਂ ਨਹੀਂ ਅਜੇ ਤਾਂ ਇੱਕ ਉਹ ਉਹ ਜਿਹੜਾ ਦੂਸਰਾ ਵਿਅਕਤੀ ਹੈ ਉਹ ਵੀ ਟਰੱਕ ਚਲਾਉਂਦਾ ਹੋ ਸਕਦਾ ਹੈ ਕਿ ਟਰਾਂਸਪੋਰਟ ਦੇ ਬਿਜ਼ਨਸ ਤੋਂ ਹੋਣ ਕਰਕੇ ਇਹ ਦੂਜੇ ਨੂੰ ਜਾਣਦੇ ਹੋਣ ਤਾਂ ਬਾਕੀ ਤਫਤੀਸ਼ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਏ ਕਿਉਂਕਿ ਅੱਜ ਹੀ ਫੜੇ ਅਸੀਂ ਔਰ ਅਜੇ ਅਸੀਂ ਮੈਜਿਸਟਰੇਟ ਸਾਹਦੇ ਪੇਸ਼ ਕਰਨਾ ਰਿਮਾਂਡ ਲਵਾਵਾਂਗੇ ਤਰ ਮਾਨਦੇ ਸਾਰੇ ਗੱਲਾਂ ਬਾਹਰ ਹੋਣਗੀਆਂ ਜਿਹੜੀ ਗੱਡੀ ਆ ਇਹਨਾਂ ਦੇ ਆਪਣੇ ਨਾਂ ਤੇ ਹੈ ਜੇ ਗੱਡੀ ਨਹੀਂ ਜਿਹੜੀ ਇਹ ਸਕੋਰਪੀਓ ਕਿਸੇ ਹੋਰ ਦਾ ਹੈ ਉਹਨਾਂ ਤੇ ਹਾਂਜੀ ਹਾਂਜੀ ਸਰ ਖੁੱਦ ਡਿਕਟ ਨੇ ਹੈ ਅ ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ ਲੇਕਿਨ ਜੋ ਮੈਡੀਕਲ ਕਰਾਵਾਂਗੇ ਰਿਪੋਰਟ ਆਏਗੀ ਫਿਰ ਪਤਾ ਲੱਗੇਗਾ ਕੋਈ ਇਹਨਾਂ ਦਾ ਕੋਈ ਲਿੰਕ ਕੋਈ ਪਰਚੇਜ਼ਿੰਗ ਗੱਲਾਂ ਨਹੀਂ ਤਾਂ ਸਾਹਮਣੇ ਆਇਆ ਸਰ ਅਜੇ ਤੱਕ ਪਰਚੇਜ਼ਿੰਗ ਦਾ ਸਰ ਮਤਲਬ ਜਿਹੜਾ ਜੀਤ ਨੂੰ ਵੇਚਣੀ ਸੀ ਇਹਨਾਂ ਨੇ ਨਹੀਂ ਉਹ ਅਸੀਂ ਉਹ ਇਹਨਾਂ ਨੂੰ ਜਿਹੜੇ ਪੁਸ਼ੇਸ਼ ਕਰਾਂਗੇ ਫਿਰ ਗੱਲਾਂ ਸਾਹਮਣੇ ਆਉਣਗੀਆਂ ਜੀ ਅੱਛਾ ਜੀ ਹਾਂਜੀ ਚਾਰਫਨ ਤੋਂ ਲਿਖੇ ਹਾਂ ਜੀ ਤੇ ਸਪਲਾਈ ਕਿਦਾਂ ਕਰਦੇ ਕੋਈ ਵੀ ਉਹ ਇਹ ਸਪਲਾਈ ਤਾਂ ਮੋਡ ਆਫ ਟ੍ਰਾਂਸਪੋਰਟ ਤਾਂ ਨਾਲ ਕੋਲ ਹੈ ਹੀ ਹੈ ਥਰੂ ਲੈਂਡ ਰੂਟ ਹੀ ਲੈ ਕੇ ਆ ਰਹੇ ਨੇ ਗੱਡੀਆਂ ਦੇ ਵਿੱਚ ਲੈ ਕੇ ਆਉਂਦੇ ਆਪਣੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਨੇ ਹੁਣ ਫਰਜ਼ਾ ਜਿਹੜੀ ਹੈ ਹੁਣ ਅੱਗੇ ਕਿਹਨੂੰ ਕਿਹਨੂੰ ਦਿੰਦੇ ਨੇ ਕਿਵੇਂ ਕਰਦੇ ਨੇ ਉਹ ਤਫ਼ਤੀਸ਼ ਅਸੀਂ ਕਰਾਂਗੇ ਤਾਂ ਸਭ ਸਾਹਮਣੇ ਆ ਜਾਏਗਾ ਕਿਵੇਂ ਕਰਦੇ ਨੇ ਉਹ ਵੀ ਮੋਡ ਮੋਡ ਵੀ ਨਾਲ ਪਤਾ ਲਾ ਦੇ ਸਰ ਗੁਪਤ ਸੁਝਵੇਂ ਦੇ ਅਧਾਰ ਤੇ ਇਹਦੀ ਇਹਨਾਂ ਦੀ ਗੁਪਤਾਰੀ ਹੋਣੀ ਹੈ ਜੀ ਜੀ ਅਸੀਂ ਇਨਫੋਰਮੇਸ਼ਨ ਬੇਸਿਸ ਤੇ ਅਫੇਅਰ ਜਿਸ ਤਰ੍ਹਾਂ ਕੀਤੀ ਸੀਗੀ ਔਰ ਜਿਹੜਾ ਸਵੇਰ ਤੋਂ ਬਾਅਦ ਨਾਕਾ ਲਗਾ ਕੇ ਖੜਿਆ ਲੁਧਿਆਣਾ ਤੋਂ ਲਖਮਿੰਦਰ ਸਿੰਘ ਦੈਨਿਕ ਸਵੇਰਾ ਟੀਵੀ